ਹੁਣ ਨਾ ਤਾਂ ਤੁਸੀਂ ਕਹਿਣਾ ਇਹ 'ਚ ਇੱਟ ਵਰਤੀ ਜਾਂਦੀ ਹੈ, ਨਾ ਕੰਕਰੀਟ ਦਾ, ਮਤਲਬ ਹੋਰ ਇਹ ਕਾਹਦੇ ਨਾਲ ਬਣਦਾ ਘਰ?
ਹਾਂਜੀ ਹਾਂਜੀ ਹਾਂਜੀ। ਸਰ, ਇਹ ਬਣਦਾ ਸਟੀਲ ਦੇ ਨਾਲ, ਲਾਈਟ ਗੇਜ ਸਟੀਲ ਹੁੰਦਾ ਹੈ। ਪ੍ਰੀਮੀਅਮ ਸੈਗਮੈਂਟ ਹੈ, ਹਨਾ? ਮਤਲਬ ਜੋ ਫਿਨਿਸ਼ਿੰਗ ਪ੍ਰੋਡਕਟ ਹੈ ਸਾਡਾ, ਤੁਸੀਂ ਮੰਨੋ ਕਿ ਕੋਠੀ ਜਿੱਦਾਂ 2000 ਫੁੱਟ ਤੋਂ ਸਟਾਰਟ ਹੋ ਜਾਂਦੀ ਹੈ, ਇਹਦੀ 50 ਸਾਲ ਦੀ ਗਾਰੰਟੀ ਹੈ, ਨਾ ਸਲਾਬਾ ਔਰ ਸ਼ੋਰਾ ਬਿਲਕੁਲ ਵੀ।
ਜੀ
ਮਤਲਬ ਤੁਸੀਂ ਦੇਖੋ ਨਾ, ਆਉਣ ਦਾ ਚਾਂਸ ਹੀ ਨਹੀਂ ਹੈ ਇਸ ਕੰਸਟਰਕਸ਼ਨ 'ਚ। ਟਾਈਮ ਘੱਟ ਲੱਗੂਗਾ ਇਸ ਕੰਸਟਰਕਸ਼ਨ 'ਚ, ਨਾ ਦੇਖੋ ਪਾਣੀ ਦੀ ਲੋੜ ਹੈ ਹਨਾ, ਡਰਾਈ ਕੰਸਟਰਕਸ਼ਨ ਹੈ ਬਿਲਕੁਲ ਔਰ ਵੈਲ ਥਰਮਲ ਇਨਸੂਲੇਟਿਡ ਹੈ।
ਜੀ,
ਇੱਟਾਂ ਵਾਲੀਆਂ ਦੀਵਾਰਾਂ ਤੁਸੀਂ ਦੇਖੋ ਨਾ ਭਖਦੀਆਂ ਨੇ। ਤੁਸੀਂ ਸਾਡੀ ਦੀਵਾਰ 'ਚ ਦੇਖੋ ਆ, ਜਿਵੇਂ ਆ ਇਨਸੂਲੇਸ਼ਨ ਭਰੀ ਜਾਂਦੀ ਹੈ ਦੀਵਾਰਾਂ ਦੇ ਅੰਦਰ ਅੰਦਰ। ਇਹਨਾਂ ਨਾਲ ਕੀ ਹੁੰਦਾ ਹੈ, ਦੀਵਾਰ 'ਚੋਂ ਨਾ ਹੀਟ ਟਰਾਂਸਫਰ ਨਹੀਂ ਹੁੰਦੀ ਹੈ।
ਠੀਕ ਹੈ ਜੀ।
ਸਾਡਾ ਜਿਹੜਾ ਸਟਰਕਚਰ ਹੈਗਾ ਫੁੱਲੀ ਡਿਜ਼ਾਈਨਡ ਹੈ। ਇਹਨੂੰ ਸਟਰਕਚਰ ਇੰਜੀਨੀਅਰ ਡਿਜ਼ਾਈਨ ਕਰਦਾ ਹੈ, ਕਿਹੜੀ ਜਗ੍ਹਾ ਬਣਨਾ ਹੈ, ਉੱਥੇ ਕਿਹੜੀ ਵਿੰਡ ਪ੍ਰੈਸ਼ਰ ਹੈ, ਕਿੰਨੀਆਂ ਮੰਜ਼ਿਲਾਂ ਬਣਨੀਆਂ ਨੇ, ਸਾਰੇ ਲੋਡ ਕੰਸੀਡਰ ਕਰਕੇ ਇਹਦੀ ਡਿਜ਼ਾਈਨਿੰਗ ਹੁੰਦੀ ਹੈ। ਤੇ ਤੁਸੀਂ ਇੱਕ ਮੰਜ਼ਿਲ ਬਣਾਓ, 2, 4, 5, 6, ਕੋਈ ਲਿਮਿਟੇਸ਼ਨ ਨਹੀਂ ਹੈ। ਮਤਲਬ ਸਾਡੀਆਂ ਆਹ ਪਾਈਪਾਂ ਆਉਂਦੀਆਂ ਨੇ ਲੋਹੇ ਦੀਆਂ ਨਾ, ਜਿਹੜੀ ਸਟਰੈਂਥ ਹੈ ਇਸ ਸਟੀਲ ਦੀ ਉਸ ਤੋਂ 2 ਗੁਣਾ ਹੈ।
ਦੋ ਗੁਣਾ ਨਾਰਮਲ ਜਿਹੜੀ ਲੋਹੇ ਦੀ ਪਾਈਪ ਆਉਂਦੀ ਕੋਈ।
ਹਾਂਜੀ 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 ਹਾਂਜੀ, ਉਸ ਤੋਂ ਡਬਲ ਸਟਰੈਂਥ ਹੈ, ਪਰ weight ਘੱਟ ਹੈ, ਸਟੇਬਿਲਿਟੀ ਜ਼ਿਆਦਾ ਹੈ।
ਹੁਣ ਲਗਭਗ ਜਿਵੇਂ ਤੁਸੀਂ ਦੱਸ ਰਹੇ, ਪੂਰੇ ਇੰਡੀਆ 'ਚ ਆਪਣੇ ਕਿੰਨੀ ਕੁ ਜਗ੍ਹਾ ਤੇ ਪ੍ਰੋਜੈਕਟ ਚੱਲ ਰਿਹਾ ਇਸ ਟਾਈਮ?
ਕਰੰਟਲੀ ਅਸੀਂ ਗੁਜਰਾਤ ਕੰਮ ਕਰ ਰਹੇ ਹਾਂ, ਗੋਧਾਵੀ ਹੈ, ਉੱਥੇ ਸਕੂਲ ਬਣਾ ਰਹੇ ਹਾਂ, 3 ਮੰਜ਼ਲੀ ਸਕੂਲ ਹੈ।
ਕਿਆ ਬਾਤ ਹੈ।
ਹਾਂਜੀ ਹਾਂਜੀ, ਇੱਕ ਮੇਰਠ ਕੰਮ ਕਰ ਰਹੇ ਹਾਂ, ਉਹ ਵੀ ਹੋਟਲ ਹੈ, ਉਹਦੇ ਵੀ 3 ਫਲੋਰ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਬਾਹਰਲੇ ਦੇਸ਼ਾਂ ਦੀ ਤਕਨੀਕ ਨਾ ਭਾਰਤ ਦੇ ਵਿੱਚ ਆ ਚੁੱਕੀ ਆ ਤੇ ਬਹੁਤ ਵੱਡੇ ਪੱਧਰ ਤੇ ਬਾਈ ਹੋਰੀ ਪ੍ਰੋਜੈਕਟ ਵੀ ਤਿਆਰ ਕਰ ਰਹੇ ਨੇ। ਜਿਵੇਂ ਆਪਾਂ ਪਹਿਲਾਂ ਦੇਖਦੇ ਸੀ ਨਾਰਮਲ ਇੱਟਾਂ ਵਾਲਾ ਕੰਧ, ਬਲੋਕਾਂ ਵਾਲਾ ਘਰ ਬਣਿਆ ਹੁੰਦਾ ਸੀਗਾ ਜਾਂ ਵੱਧ ਤੋਂ ਵੱਧ ਫਲਾਈ ਐਸ਼ ਨਾਲ ਬਣ ਰਿਹਾ ਹੈਗਾ, ਪਰ ਜਿਹੜਾ ਇਹ ਤਕਨੀਕ ਹੈਗਾ ਨਾ ਇਹ 'ਚ ਇੱਟ ਯੂਜ਼ ਹੁੰਦੀ ਹੈ, ਨਾ ਇਹ 'ਚ ਲੱਕੜ ਯੂਜ਼ ਹੁੰਦੀ ਹੈ, ਨਾ ਹੀ ਕਿਸ ਤਰ੍ਹਾਂ ਦੇ ਬਲੋਕ ਯੂਜ਼ ਹੁੰਦੇ ਨੇ। ਸਿਰਫ ਇਕੋ ਫਰੈਂਡਲੀ ਇਹ ਘਰ ਹੈਗਾ ਤੇ ਬਹੁਤ ਘੱਟ ਸਮੇਂ ਦੇ ਵਿੱਚ ਇਹ ਬਣਦਾ ਤੇ ਸਭ ਤੋਂ ਵੱਡੀ ਗੱਲ ਪ੍ਰੀਮੀਅਮ ਸੈਗਮੈਂਟ ਦੇ ਵਿੱਚ ਇਹ ਘਰ ਆ ਜਾਂਦੇ ਨੇ। ਤੇ ਸਾਰੀ ਜਾਣਕਾਰੀ ਲਵਾਂਗੇ ਵੀ ਇਹ ਪ੍ਰੋਜੈਕਟ ਕੀ ਹੁੰਦਾ ਹੈ, ਕਿਵੇਂ ਬਣਦਾ ਹੈ, ਕੀ ਕੋਸਟ ਪੈਂਦੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ
ਬਾਈ ਜੀ, ਆਪਣਾ ਨਾਮ ਤੇ ਆਪਣੀ ਫਰਮ ਦਾ ਨਾਮ?
ਜੀ? ਮੇਰਾ ਨਾਮ ਰਾਹੁਲ ਹੈ ਤੇ ਸਾਡੀ ਫਰਮ ਦਾ ਨਾਮ ਇੰਡੀਓ ਪ੍ਰੀਫੈਬ ਪ੍ਰਾਈਵੇਟ ਲਿਮਟਿਡ ਹੈ।
ਜੀ।
ਹਾਂਜੀ,
ਸਰ, ਕਿੰਨਾ ਟਾਈਮ ਹੋ ਗਿਆ ਇਹ ਜੇ ਕਹੀਏ ਨਵੀਂ ਤਕਨੀਕ ਨੂੰ ਭਾਰਤ ਦੇ ਵਿੱਚ ਲੈ ਕੇ ਆਏ?
ਇੰਡੀਆ 'ਚ ਤਾਂ ਇਹਨੂੰ ਜਿੱਦਾਂ 15 ਸਾਲ ਤੋਂ ਜਿੱਦਾਂ ਸਰਕਾਰ ਨੇ ਸ਼ੁਰੂ ਕੀਤਾ ਸੀਗਾ, ਇਨੀਸ਼ੀਏਟਿਵ ਲਿਆ ਸੀਗਾ, ਜਿੱਦਾਂ IIT, Indian Institute of Technology ਨੇ ਕੰਮ ਸਟਾਰਟ ਕੀਤਾ ਸੀਗਾ, ਤੇ ਫਿਰ ਉਸ ਤੋਂ ਬਾਅਦ ਹੁਣ ਰੈਜ਼ੀਡੈਂਸ਼ੀਅਲ ਵੀ ਲੋਕੀ ਕਰਾ ਰਹੇ ਨੇ ਹੌਲੀ ਹੌਲੀ, ਜਿੱਦਾਂ ਐਡਵਾਂਟੇਜਿਸ ਪਤਾ ਲੱਗ ਰਹੀਆਂ ਨੇ ਲੋਕਾਂ ਨੂੰ, ਉਸ ਹਿਸਾਬ ਨਾਲ ਲੋਕੀ ਕਾਫੀ ਜ਼ਿਆਦਾ ਪ੍ਰਮੋਟ ਕਰ ਰਹੇ, ਐਕਸੈਪਟ ਕਰ ਰਹੇ ਨੇ ਇਹਨਾਂ ਚੀਜ਼ਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਈ ਜੇ ਸਭ ਤੋਂ ਪਹਿਲਾਂ ਨਾ ਗੱਲ ਕਰੀਏ, ਇਹ ਪ੍ਰੋਡਕਟ ਕੀ ਹੈ?
ਹਾਂਜੀ
ਮਤਲਬ ਜਿਵੇਂ ਹੁਣ ਨਾ ਤਾਂ ਤੁਸੀਂ ਕਹਿਣਾ ਇਹ 'ਚ ਇੱਟ ਵਰਤੀ ਜਾਂਦੀ ਹੈ, ਨਾ ਕੰਕਰੀਟ ਦਾ, ਮਤਲਬ ਹੋਰ ਇਹ ਕਾਹਦੇ ਨਾਲ ਬਣਦਾ ਘਰ?
ਹਾਂਜੀ ਹਾਂਜੀ ਹਾਂਜੀ। ਸਰ, ਇਹ ਬਣਦਾ ਸਟੀਲ ਦੇ ਨਾਲ, ਲਾਈਟ ਗੇਜ ਸਟੀਲ ਹੁੰਦਾ ਹੈ।
ਠੀਕ ਹੈ ਜੀ, ਜਿਵੇਂ ਉਹ ਉੱਪਰ ਲੱਗਿਆ ਹੋਇਆ ਜੀ।
ਹਾਂਜੀ, ਔਰ ਇਸ ਹਾਂਜੀ ਹਾਂਜੀ, ਔਰ ਇਸ ਸਟੀਲ ਦੀ ਸਟਰੈਂਥ ਬਹੁਤ ਜ਼ਿਆਦਾ ਹੁੰਦੀ ਹੈ, 550 MPa ਹੈ।
ਠੀਕ ਹੈ ਜੀ,
ਮਤਲਬ ਜਿਹੜਾ ਨਾਰਮਲ ਸਾਡੀਆਂ ਪਾਈਪਾਂ ਆਉਂਦੀਆਂ ਨੇ ਲੋਹੇ ਦੀਆਂ ਨਾ ਜੀ, ਉਹ 240 ਮੈਗਾਪਾਸਕਲ ਹੁੰਦੀਆਂ ਨੇ, ਪਰ ਇਹ ਜਿਹੜੀ ਸਟਰੈਂਥ ਹੈ ਇਸ ਸਟੀਲ ਦੀ ਉਸ ਤੋਂ 2 ਗੁਣਾ ਹੈ।
ਦੋ ਗੁਣਾ ਨਾਰਮਲ ਜਿਹੜੀ ਲੋਹੇ ਦੀ ਪਾਈਪ ਆਉਂਦੀ ਕੋਈ ਵੀ।
ਹਾਂਜੀ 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 ਹਾਂਜੀ, ਉਸ ਤੋਂ ਡਬਲ ਸਟਰੈਂਥ ਹੈ, ਪਰ weight ਘੱਟ ਹੈ, ਸਟੇਬਿਲਿਟੀ ਜ਼ਿਆਦਾ ਹੈ।
ਠੀਕ ਹੈ ਜੀ, ਮਜ਼ਬੂਤੀ ਜ਼ਿਆਦਾ ਜੀ।
ਹਾਂਜੀ, ਮਜ਼ਬੂਤੀ ਜ਼ਿਆਦਾ ਹੁਣ।
ਤੇ ਸਰ ਅੰਦਰ ਚੱਲਾਂਗੇ, ਉਸ ਤੋਂ ਪਹਿਲਾਂ ਨਾ ਇੱਕ ਵਾਰ ਆਪਾਂ ਇਹ ਦਿਖਾ ਦਈਏ, ਜਿਵੇਂ ਪਹਿਲਾਂ ਵਾਲਾ ਟ੍ਰੈਡੀਸ਼ਨਲ ਮੈਥਡ ਹੈ ਉਹ ਤੋਂ ਲੋਕ ਅੱਕੇ ਇਸ ਕਰਕੇ ਵੀ ਬਹੁਤ ਹੋਏ ਨੇ।
ਹਾਂਜੀ ਹਾਂਜੀ ਹਾਂਜੀ
ਇਹਦੇ ਥੱਲੇ ਵੀ ਆਪਾਂ ਨਿਉ ਮਤਲਬ ਇੱਟਾਂ ਦੀ ਭਰੀ ਆ।
ਹਾਂਜੀ, ਨਿਊ ਜਿਹੜਾ ਬੇਸਿਕ ਪ੍ਰੋਸੈਸ ਹੈ ਪਲਿੰਥ ਲੈਵਲ ਤੱਕ ਉਹ ਸੇਮ ਹੈਗਾ। ਜਿਵੇਂ ਆਹ ਤੁਹਾਨੂੰ ਇੱਟਾਂ ਦੀ ਹੋਈ ਹੋਈ ਹੈ, ਚਿਣਾਈ ਹੋਈ ਹੈ ਬੀਮ ਦੇ ਥੱਲੇ। ਇਹ ਸਾਡਾ ਪਲਿੰਥ ਬੀਮ ਹੈ ਤੇ ਫੁੱਟਿੰਗ ਉਦਾਂ ਹੀ ਹੋਏਗੀ, ਇਹ ਪਲਿੰਥ ਲੈਵਲ ਤੱਕ ਸਾਰਾ ਕੰਮ ਉਦਾਂ ਹੀ ਹੋਏਗਾ, ਜੋ ਉਸ ਤੋਂ ਉੱਤੇ ਚੇਂਜ ਹੈ।
ਠੀਕ ਹੈ ਜੀ। ਠੀਕ ਹੈ ਜੀ। ਉਸ ਤੋਂ ਉੱਪਰ ਚੇਂਜ ਹੈ।
ਤੁਸੀਂ ਫਰਕ ਦੇਖ ਲਓ, ਆ ਇੱਟਾਂ ਦਾ ਹੁਣ ਦਾ ਹਾਲ ਹੈ ਜੀ, ਬਾਕੀ ਉੱਤੇ ਸਾਡਾ ਸਟਰਕਚਰ ਦੇਖੋ, ਇਹ ਮਤਲਬ ਲੌਂਗ ਲਾਈਫ ਸਾਡੇ ਐਵੇਂ ਹੀ ਰਹੇਗਾ ਜੀ।
ਆਹ ਦੇਖੋ ਜੀ। ਬਿਲਕੁਲ ਜੀ। ਆਜੋ ਬਈ, ਅੱਗੇ ਚੱਲਦੇ ਹਾਂ ਜੀ।
ਜੀ।
ਤੇ ਬਈ ਇਹ ਕਿੰਨੇ ਸਕੁਅਰ ਫੁੱਟ ਦੇ ਵਿੱਚ ਇਹ ਬਣਿਆ ਹੋਇਆ ਘਰ?
ਇਹ ਭਾਜੀ 1200 ਦੇ ਕਰੀਬ ਹੈ, 1200 ਸਕੁਅਰ ਫੀਟ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਤੁਹਾਨੂੰ ਸਾਰਾ ਦਿਖਾਉਣੇ ਆ ਪ੍ਰੋਸੈਸ ਕੀ ਰਹਿੰਦਾ। ਬਾਈ ਹੁਣ ਨਾ ਸਭ ਤੋਂ ਪਹਿਲਾਂ ਗੇਟ 'ਚ ਜੇ ਆਪਾਂ ਗੱਲ ਕਰੀਏ, ਅੰਦਰ ਹੀ ਚੱਲਦੇ, ਥੋੜ੍ਹੀਆਂ ਜਿਹੀਆਂ ਕਣੀਆਂ ਨੇ ਬਾਹਰ ਦੋਸਤੋ।
ਹਾਂਜੀ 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 ਹਾਂਜੀ
ਕੀ ਬੈਨੀਫਿਟ ਆ ਮੇਨ ਜੇ ਆਪਾਂ ਕਹਿ ਦਈਏ ਟ੍ਰੈਡੀਸ਼ਨਲ ਮੈਥਡ ਤੋਂ ਹਟ ਕੇ ਕੋਈ ਇਹ ਘਰ ਬਣਵਾਉਣਾ ਚਾਹੁੰਦਾ? ਕਿਉਂਕਿ ਬਾਹਰ ਤਾਂ ਇਹ ਤਕਨੀਕ ਚੱਲਦੀ ਆ, ਬਾਹਰਲੇ ਲੋਕ ਜ਼ਿਆਦਾ ਇਹਨੂੰ ਅੰਡਰਸਟੈਂਡ ਕਰਦੇ ਆ, ਪਰ ਆਪਣੇ ਲੋਕ ਜੇ ਇਹਨੂੰ ਸਹੀ ਸੌਖੇ ਤਰੀਕੇ ਨਾਲ ਸਮਝਣਾ ਚਾਹੁੰਦੇ ਨੇ।
ਹਾਂਜੀ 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 ਹਾਂਜੀ। ਭਾਈ ਇਦਾਂ ਨਾ ਜਿੱਦਾਂ ਇੱਕ ਤਾਂ ਟਾਈਮ ਘੱਟ ਲੱਗੂਗਾ ਇਸ ਕੰਸਟਰਕਸ਼ਨ 'ਚ, ਨਾ ਦੇਖੋ ਪਾਣੀ ਦੀ ਲੋੜ ਹੈ, ਹਨਾ, ਡਰਾਈ ਕੰਸਟਰਕਸ਼ਨ ਹੈ ਬਿਲਕੁਲ, ਔਰ ਵੈਲ ਥਰਮਲ ਇਨਸੂਲੇਟਿਡ ਹੈ।
ਜੀ
ਜਿੱਦਾਂ ਬਾਹਰ ਜਿੱਦਾਂ ਇੱਟਾਂ ਵਾਲੀਆਂ ਦੀਵਾਰਾਂ ਤੁਸੀਂ ਦੇਖੋ ਨਾ ਭਖਦੀਆਂ ਨੇ, ਜਿੱਦਾਂ ਗਰਮੀ ਹੁੰਦੀ ਹੈ ਨਾ ਜੀ, ਤੁਸੀਂ ਰਾਤ ਨੂੰ ਸੇਕਾਂ ਮਾਰਦੀਆਂ ਨੇ।
ਜੀ।
ਤੁਸੀਂ ਸਾਡੀ ਦੀਵਾਰ 'ਚ ਦੇਖੋ ਆ ਜਿਵੇਂ ਆ ਇਨਸੂਲੇਸ਼ਨ ਭਰੀ ਜਾਂਦੀ ਹੈ ਦੀਵਾਰਾਂ ਦੇ ਅੰਦਰ ਅੰਦਰ, ਇਹਨਾਂ ਨਾਲ ਕੀ ਹੁੰਦਾ ਹੈ, ਦੀਵਾਰ 'ਚੋਂ ਨਾ ਹੀਟ ਟਰਾਂਸਫਰ ਨਹੀਂ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਗਰਮੀਆਂ 'ਚ ਜਿਹੜੇ ਸਾਡੇ ਘਰ ਹੁੰਦੇ ਨੇ, ਇਹਨਾਂ 'ਚ ਦੀਵਾਰਾਂ ਤੋਂ ਟੈਂਪਰੇਚਰ ਟਰਾਂਸਫਰ ਨਾ ਹੋਣ ਦੀ ਵਜ੍ਹਾ ਨਾਲ ਇਹ ਠੰਡੇ ਰਹਿੰਦੇ ਨੇ ਗਰਮੀਆਂ 'ਚ। ਸਰਦੀਆਂ 'ਚ ਉਲਟਾ ਹੋ ਜਾਂਦਾ ਹੈ ਨਾ, ਸਰਦੀਆਂ 'ਚ ਅੰਦਰਲੀ ਹੀਟ ਬਾਹਰ ਨਹੀਂ ਜਾਂਦੀ ਹੈ ਤੇ ਸਰਦੀਆਂ 'ਚ ਨਿੱਘੇ ਰਹਿੰਦੇ ਨੇ ਇਹ ਘਰ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਬਈ ਹੋਰ ਕੋਈ ਬੈਨੀਫਿਟ ਖਰਚੇ ਪੱਖੋਂ ਗੱਲ ਕਰੀਏ?
ਖਰਚਾ ਭਾਜੀ ਕਨਵੈਨਸ਼ਨਲ ਅਗਰ ਅੱਛਾ ਘਰ ਬਣਾ ਰਹੇ ਹੋ ਤੁਸੀਂ, ਕਿਸੇ ਸਟਰਕਚਰ ਇੰਜੀਨੀਅਰ ਨੇ ਡਿਜ਼ਾਈਨ ਕੀਤਾ ਤਾਂ ਖਰਚਾ ਬਰਾਬਰ ਬਰਾਬਰ ਆਉਂਦਾ। ਉਹ ਜੇ ਸਾਡੇ ਇੱਥੇ ਜਿੱਦਾਂ ਕਨਵੈਨਸ਼ਨਲ ਜਿੱਦਾਂ ਹੁੰਦਾ ਜੀ, ਮਿਸਤਰੀ ਨੂੰ ਆਈਡੀਆ ਜੀ 9 9 ਬਾਏ 9 ਦੇ ਕਾਲਮ ਤੇ ਚਾਰ ਮੰਜ਼ਲੀ ਖੜੀ ਕਰ ਦਿੰਦੇ ਨੇ।
ਠੀਕ ਹੈ।
ਸਾਡਾ ਜਿਹੜਾ ਸਟਰਕਚਰ ਹੈਗਾ ਫੁੱਲੀ ਡਿਜ਼ਾਈਨਡ ਹੈ, ਇਹਨੂੰ ਸਟਰਕਚਰ ਇੰਜੀਨੀਅਰ ਡਿਜ਼ਾਈਨ ਕਰਦਾ ਹੈ, ਕਿਹੜੀ ਜਗ੍ਹਾ ਬਣਨਾ ਹੈ, ਉੱਥੇ ਕਿਹੜੀ ਵਿੰਡ ਪ੍ਰੈਸ਼ਰ ਹੈ, ਕਿੰਨੀਆਂ ਮੰਜ਼ਿਲਾਂ ਬਣਨੀਆਂ ਨੇ, ਸਾਰੇ ਲੋਡ ਕੰਸੀਡਰ ਕਰਕੇ ਇਹਦੀ ਡਿਜ਼ਾਈਨਿੰਗ ਹੁੰਦੀ ਹੈ, ਫਿਰ ਪ੍ਰੋਡਕਸ਼ਨ ਹੁੰਦੀ ਹੈ, ਫਿਰ ਘਰ ਬਣਦਾ। ਮਤਲਬ ਸਾਡੇ ਇਸ 'ਚ ਨਾ ਕੰਪਰੋਮਾਈਜ਼ ਨਹੀਂ ਹੈਗਾ। ਤੁਸੀਂ ਦੇਖੋਗੇ ਨਾ ਸਾਰਾ ਵਿੰਡੋਜ਼ ਡੋਰਸ ਬਿਲਕੁਲ ਜ਼ੀਰੋ ਜ਼ੀਰੋ ਕੰਮ ਹੈ, ਸਾਰਾ ਮਸ਼ੀਨ ਮੇਡ ਹੈ। ਤੁਸੀਂ ਦੇਖੋਗੇ ਨਾ ਜਿੱਦਾਂ ਆ ਸਕਰੂ ਵੀ ਲੱਗਾ ਹੋਇਆ, ਇੱਥੇ ਵੀ ਡਿੰਪਲ ਹੈਗਾ, ਹੈ ਨਾ, ਤਾਂ ਸਕਰੂ ਲੱਗਣ ਦੀ ਜਗ੍ਹਾ ਵੀ ਪਹਿਲੇ ਹੀ ਡਿਸਾਈਡਡ ਹੈ।
ਠੀਕ ਹੈ ਜੀ, ਸਫਾਈ ਦੇਖ ਸਕਦੇ ਹਾਂ। ਠੀਕ ਹੈ ਜੀ।
ਇਹਦਾ ਮਤਲਬ ਮੈਨੂਅਲ ਕੋਈ ਕੰਮ ਨਹੀਂ ਹੈ, ਮਸ਼ੀਨਡ ਹੈ ਸਾਰਾ ਇਹ।
ਮੌਕੇ ਤੇ ਨਹੀਂ ਹੈਗਾ ਜੀ, ਇਹ ਪਹਿਲਾਂ ਹੀ ਉੱਥੋਂ ਤਿਆਰ ਹੋ ਕੇ ਆਉਂਦਾ ਵੀ ਇੱਥੇ ਆਹ ਚੀਜ਼ ਭਰੀ ਜਾਊ, ਇੱਥੇ ਆਹ ਨਟ ਕੱਸਿਆ ਜਾਊ, ਇੱਥੇ ਸਕਰੂ ਕੱਸਿਆ ਜਾਊਗਾ।
ਮੌਕੇ ਸਿਰਫ। ਹਾਂਜੀ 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 ਬਸ ਹਾਂਜੀ ਹਾਂਜੀ। ਮੁੰਡਿਆਂ ਕੋਲ ਡਰਾਇੰਗ ਹੁੰਦੀ ਹੈ, ਉਹਨਾਂ ਨੇ ਦੇਖਣੀ ਔਰ ਜੋੜਨਾ। ਜਿੱਦਾਂ ਅਸੀਂ ਉਹ ਗੇਮ ਨਹੀਂ ਖੇਡਦੇ ਹੁੰਦੇ ਛੋਟੇ ਹੁੰਦੇ ਮਕੈਨਿਕਸ ਵਾਲੀ, ਉਦਾਂ ਉਦਾਂ ਦਾ ਹੈ, ਪਰ ਇਹਦੀ ਇੰਜੀਨੀਅਰਿੰਗ ਸਾਰੀ ਪਹਿਲੇ ਹੋ ਚੁੱਕੀ ਹੋਈ ਹੈ ਬਿਲਡਿੰਗ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਸਰ ਇੱਕ ਵਾਰ ਛੱਤ ਬਾਰੇ ਦੱਸ ਦਈਏ। ਉੱਪਰ ਬਿਲਕੁਲ ਉੱਪਰ ਤਾਂ ਆਪਾਂ ਜਿਹੜੇ ਸ਼ਿੰਗਲਸ ਲਾਏ ਹੋਏ ਨੇ।
ਹਾਂਜੀ। ਉੱਤੇ ਸ਼ਿੰਗਲਸ ਲੱਗੇ ਨੇ, ਇਹ ਨੀਚੇ ਤੁਹਾਨੂੰ ਟਰੱਸ ਹੈ, ਉਹ ਸੀਲਿੰਗ ਦਾ ਫਰੇਮ ਅਸੀਂ ਬੰਨਤਾ ਹੋਇਆ।
ਠੀਕ ਹੈ ਜੀ।
ਹਾਂਜੀ।
ਤੇ ਆਹ ਲਓ ਵੀ ਦੋਸਤੋ, ਕਾਫੀ ਦੋਸਤਾਂ ਨੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਕਰੀ, ਉਹਦਾ ਲਿੰਕ ਆਪਾਂ ਕਮੈਂਟ ਸੈਕਸ਼ਨ ਦੇ ਵਿੱਚ ਪਾਵਾਂਗੇ। ਬਹੁਤ ਸਾਰੇ ਮਿੱਤਰ ਕਹਿੰਦੇ ਸੀ ਹਵਾ 'ਚ ਉੱਡ ਜੂ, ਮਜ਼ਬੂਤੀ ਨਹੀਂ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਮਜ਼ਬੂਤੀ ਦਾ ਵੀ ਬਾਈ ਹੁਣ ਸਵਾਰ ਕੇ ਦੱਸ ਦੇ, ਕਿਉਂਕਿ ਉਹ ਤਾਂ ਨਾ ਛੱਤ ਆਪਣੀ ਕਵਰ ਸੀ।
ਨਹੀਂ ਨਹੀਂ, ਐਦਾਂ ਹੈ ਭਾਈ, ਮਤਲਬ ਜਿੱਦਾਂ ਨਾ ਹੁਣ ਮਜ਼ਬੂਤੀ ਹੈ ਉਹ ਸਾਡੇ ਕੋਲ ਮਤਲਬ ਇਦਾਂ ਬਿਲਕੁਲ ਡਿਜ਼ਾਈਨਡ ਸਟਰਕਚਰ ਹੈਗਾ, ਇਸ 'ਚ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਹੈ। ਜਿੱਦਾਂ ਤੁਸੀਂ ਆਹ ਸਾਰੇ ਸਟੀਲ ਦੀ ਸਟਰਕਚਰ ਦੇਖੋਗੇ ਨਾ, ਆ ਮੈਂਬਰ ਤੁਸੀਂ ਦੇਖੋਗੇ ਇਹਨਾਂ 'ਚ ਕੰਡਿਊਟ ਹੋਇਆ ਹੋਇਆ, ਤੇ ਮੈਂਬਰ ਦੇਖੋ ਕਿੰਨੇ ਇਦਾਂ ਲਾਗੇ ਲਾਗੇ ਨੇ।
ਜੀ
ਕਈਆਂ ਨੂੰ ਐ ਹੁੰਦਾ ਹੈ ਕਿ ਹਾਂ ਵੀ ਇਧਰੋਂ ਕੋਈ ਚੋਰ ਨਾ ਆ ਜੇ, ਹਨਾ?
ਜੀ,
ਇਦਾਂ ਡਰਨ ਵਾਲੀ ਕੋਈ ਗੱਲ ਨਹੀਂ। ਔਰ ਇੱਥੇ ਤੁਸੀਂ ਇੱਕ ਮੰਜ਼ਿਲ ਬਣਾਓ, 2, 4, 5, 6, ਕੋਈ ਲਿਮਿਟੇਸ਼ਨ ਨਹੀਂ ਹੈ ਮਤਲਬ।
ਠੀਕ ਹੈ ਜੀ।
ਹਾਂਜੀ
ਮਤਲਬ ਮਜ਼ਬੂਤੀ ਦਾ ਸਭ ਤੋਂ ਵੱਡਾ ਦਾ ਕਾਰਨ ਇਹੀ ਆ, ਜਿਵੇਂ ਕਹਿਣਾ ਨਾ ਫਲੈਟ ਆਪਣੇ 50-50 ਮੰਜ਼ਿਲ ਤੱਕ ਲੈ ਗਏ ਲੋਕ, ਇਹਨੂੰ ਵੀ 4-5 ਮੰਜ਼ਿਲ ਕਿੰਨਾ ਮਰਜ਼ੀ ਬਣਾ ਲਓ, ਫਿਰ ਜਦੋਂ ਥੱਲੇ ਸਟਰਕਚਰ ਖੜਾ ਹੈ।
ਹਾਂਜੀ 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 22 22 ਮੰਜ਼ਿਲਾਂ ਬਿਲਡਿੰਗਾਂ ਬਣੀਆਂ ਹੋਈਆਂ ਨੇ, ਇਦਾਂ ਕੰਮ ਕਰ ਰਹੇ ਅਸੀਂ। ਕਰੰਟ ਸਿਚੁਏਸ਼ਨ 'ਚ ਇੱਕ 3 ਮੰਜ਼ਲੀ ਕਰ ਰਹੇ ਨੇ, ਇੱਕ 6 ਮੰਜ਼ਲੀ ਬਿਲਡਿੰਗ ਕੀਤੀ ਹੈ ਸੋਲਨ ਦੇ ਕੋਲ, ਤੇ ਮਤਲਬ ਕੋਈ ਪ੍ਰੋਬਲਮ ਨਹੀਂ ਹੈ, ਮਲਟੀ ਸਟੋਰੀਜ਼ ਬਣਦੀਆਂ ਬਣਦੀਆਂ ਨੇ।
ਠੀਕ ਹੈ ਜੀ। ਇੱਕ ਬਾਈ ਇੱਥੋਂ ਨਾ ਮੈਨੂੰ ਹੋਰ ਪੋਜ਼ੀਟਿਵ ਚੀਜ਼ ਨਜ਼ਰ ਆ ਰਹੀ ਹੈ, ਇਹਨੂੰ ਜਦੋਂ ਮਰਜ਼ੀ ਜਿੱਥੋਂ ਖੋਲ ਕੇ ਇਹੀ ਘਰ ਆਪਾਂ ਮੰਨ ਲਓ ਹੁਣ ਆਪਾਂ ਹੁਸ਼ਿਆਰਪੁਰ ਦੇ ਵਿੱਚ ਖੜੇ ਆ, ਇਹਨੂੰ ਆਪਾਂ ਬਠਿੰਡੇ ਲਾਉਣਾ ਲਾ ਸਕਦੇ।
ਹਾਂਜੀ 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 ਲਾ ਸਕਦੇ ਹਾਂ ਜੀ। ਮਤਲਬ ਸਟੀਲ 'ਚ ਤੁਸੀਂ ਦੇਖੋ 0% ਵੇਸਟੇਜ ਹੈ, ਇਸ 'ਚ ਕੋਈ ਵੀ ਵੇਸਟੇਜ ਨਹੀਂ ਆਊਗੀ।
ਠੀਕ ਹੈ ਜੀ, ਠੀਕ ਹੈ ਜੀ। ਉੱਪਰ ਜਿਹੜਾ ਸਟਰਕਚਰ ਹੈ ਇਹ ਹੋ ਸਕਦਾ।
ਹਾਂ, ਬੋਰਡਸ ਜਿੱਦਾਂ ਨੇ, ਜਿੱਦਾਂ ਹੁਣ ਸਕਰੂ ਅਸੀਂ ਹਾਈਡ ਕਰ ਦੇਣੇ ਫਿਨਿਸ਼ਿੰਗ ਵੇਲੇ ਨਾ ਜੀ, ਤਾਂ ਪਹਿਲੇ ਜਿਹੜਾ ਬੋਰਡ ਲੱਗਾ ਹੋਣਾ ਹੈ ਉਸ 'ਚ ਵੇਸਟੇਜ ਆਊਗੀ, ਅੰਦਰਲਾ ਸਾਰਾ ਸਟੀਲ ਸਟਰਕਚਰ 100% ਯੂਟਿਲਾਈਜ਼ ਹੋਏਗਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇੱਕ ਵਾਰ ਦਿਖਾ ਦਈਏ ਕਿੰਨੇ ਰੂਮ ਨੇ ਜੀ ਇਹਦੇ ਵਿੱਚ ਟੋਟਲ?
ਇਸ 'ਚ ਭਾਈ 2 ਕਮਰੇ ਨੇ।
ਠੀਕ ਹੈ ਜੀ।
ਹਾਂਜੀ, ਤੇ ਵਾਸ਼ਰੂਮ ਹੈਗਾ, ਕਿਚਨ ਹੈਗਾ, ਲਿਵਿੰਗ ਏਰੀਆ ਹੈ।
ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਬਾਈ ਨਾ ਜਿਵੇਂ ਹੁਣ ਆਹ ਬੋਰਡ ਆਪਾਂ ਨੂੰ ਨਜ਼ਰ ਆ ਰਿਹਾ, ਇਸ ਦੇ ਉੱਪਰ ਇੱਕ ਲੇਅਰ ਹੋਰ ਵੀ ਹੋਣੀ
ਹਾਂਜੀ। ਇੱਕ ਲੇਅਰ, ਹਾਂਜੀ, ਇਹ ਸੀਮੈਂਟ ਬੋਰਡ ਹੈ, ਠੀਕ ਹੈ, ਫਾਈਬਰ ਸੀਮੈਂਟ ਬੋਰਡ ਹੈ।
ਜੀ। ਜੀ
ਇਹਦੇ ਉੱਤੇ ਜਿਹੜਾ ਪਲਾਸਟਰ ਬੋਰਡ ਲੱਗੇਗਾ, ਜਿਹਨੂੰ ਜਿਪਸਮ ਬੋਰਡ ਕਹਿੰਦੇ ਆ, ਪਰ ਉਹਦੀ ਐਪਲੀਕੇਸ਼ਨ ਸਿਰਫ ਡਰਾਈ ਏਰੀਆ 'ਚ, ਜਿੱਥੇ ਪਾਣੀ ਨਹੀਂ ਲੱਗਣਾ। ਜਿੱਦਾਂ ਇਹ ਬੈੱਡਰੂਮ ਹੈ ਨਾ ਜੀ, ਇੱਥੇ ਕੀ ਹੋਊਗਾ, ਜਿਪਸਮ ਲੱਗੂਗਾ, ਫਿਰ ਉਹਦੀ ਟੇਪਿੰਗ ਜੁਆਇੰਟਿੰਗ ਹੋਏਗੀ, ਹੈ ਨਾ। ਜਿੱਦਾਂ ਹੁਣ ਇਹ ਬਾਥਰੂਮ ਹੈ,
ਜੀ,
ਬਾਥਰੂਮ ਦੇ ਅੰਦਰ ਕੀ ਹੋਏਗਾ, ਇਹੀ ਸੀਮੈਂਟ ਬੋਰਡ ਲੱਗੇਗਾ, ਇਹਦੇ ਉੱਤੇ ਚਿਕਨ ਮੈਸ਼ ਲੱਗੇਗੀ, ਮੁਰਗਾ ਜਾਲੀ ਜਿਹਨੂੰ ਅਸੀਂ ਕਹਿੰਦੇ ਆ, ਹੈ ਨਾ, ਉਹਦੇ ਉੱਤੇ ਪਲਸਤਰ ਹੋਊਗਾ, ਫਿਰ ਟਾਇਲ ਲੱਗੇਗੀ।
ਠੀਕ ਹੈ ਜੀ, ਠੀਕ ਹੈ ਜੀ। ਮੁਰਗਾ ਜਾਲੀ ਕਹਿੰਦੇ ਨੇ। ਠੀਕ ਹੈ ਜੀ।
ਹਾਂਜੀ
ਮਤਲਬ ਜਿੱਥੇ ਪਾਣੀ ਦੀ ਕੋਈ ਉਹ ਆ, ਉੱਥੇ ਆਪਾਂ ਪੂਰੇ ਤਰ੍ਹਾਂ ਕਵਰ ਕਰਾਂਗੇ, ਜਿੱਥੇ ਜਿਵੇਂ ਬੈੱਡਰੂਮ ਆ ਗਿਆ ਖੁੱਲ੍ਹਾ।
ਹਾਂਜੀ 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 ਮਤਲਬ ਹਾਂਜੀ ਹਾਂਜੀ ਮਤਲਬ ਐਪਲੀਕੇਸ਼ਨ ਜਿੱਥੇ ਪਾਣੀ ਲੱਗਣਾ ਹੀ ਨਹੀਂ ਹੈ ਦੀਵਾਰ ਨੂੰ, ਬੈੱਡਰੂਮ 'ਚ ਦੀਵਾਰਾਂ ਨੂੰ ਪਾਣੀ ਨਹੀਂ ਲੱਗਦਾ, ਹੈ ਨਾ, ਉੱਥੇ ਅਸੀਂ ਜਿਪਸਮ ਬੋਰਡ ਲਾਉਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹਦੀ ਫਿਨਿਸ਼ਿੰਗ ਬਹੁਤ ਕਲੀਨ ਰਹਿੰਦੀ ਹੈ, ਮਤਲਬ ਬਹੁਤ ਫਲਾਲੈਸ ਜੀ ਫਿਨਿਸ਼ਿੰਗ।
ਜੀ। ਤੇ ਇੱਕ ਬਾਈ ਜੀ ਫਿਟਿੰਗ ਦਾ ਵੀ ਦਿਖਾ ਦਈਏ, ਇੱਧਰੋਂ ਦਿਖਾ ਦਈਏ, ਤਾਰਾਂ ਦੀ ਵੀ ਫਿਟਿੰਗ ਹੋਈ ਪਈ ਆ, ਪਾਈਪਾਂ ਦਾ ਵੀ ਬਾਈ ਇਹ 'ਚ ਕੋਈ ਅਲੱਗ ਰੱਖਣਾ ਪੈਂਦਾ ਸਟਰਕਚਰ?
ਹਾਂਜੀ, ਨਹੀਂ ਮਤਲਬ ਐਦਾਂ ਕੋਈ ਚੱਕਰ ਨਹੀਂ, ਐਦਾਂ ਇਹ PPR ਦੀ ਫਿਟਿੰਗ ਕੀਤੀ ਹੋਈ ਹੈ ਅਸੀਂ, ਹੈਨਾ, ਤੇ CPVC ਵੀ ਹੁੰਦੀ ਹੈ, ਕਾਈਟੈਕ ਵੀ ਹੁੰਦੀ ਹੈ, ਕਾਪਰ ਵੀ ਹੁੰਦੀ ਹੈ।
ਠੀਕ ਹੈ ਜੀ।
ਮਤਲਬ ਇਹ ਕੋਈ ਐਦਾਂ ਨਹੀਂ ਹੈਗਾ ਕਿ ਇਸ ਇਹੀ ਕਰਨੀ ਹੈ, ਐਦਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ ਹੈ ਸਾਡੇ ਕੋਲ।
ਜੀ।
ਔਰ ਕਈ ਲੋਕਾਂ ਨੂੰ ਐ ਹੋ ਜਾਂਦਾ ਜੀ ਇਹਨਾਂ ਤੇ AC ਕਿੱਦਾਂ ਟੰਗਿਆ ਜਾਊਗਾ। ਸਾਡੇ ਜਿਹੜਾ ਬੋਰਡ ਹੈਗਾ ਨਾ ਜੀ, ਇਹਦੀ ਇੱਕ ਪੇਚ ਮੈਂ ਲਾ ਦਾਂ ਸਿਰਫ ਬੋਰਡ ਤੇ ਉਹਦੀ 25 ਕਿਲੋ ਕੈਪੈਸਿਟੀ ਹੈ ਇੱਕ ਸਕਰੂ ਦੀ।
ਇੱਕ ਸਕਰੂ।
ਹਾਂਜੀ, ਬਾਕੀ ਆ ਜਦੋਂ ਸਟੀਲ ਦੇ ਵਿੱਚ ਚੱਲ ਗਿਆ ਤਾਂ ਆਟੋਮੈਟਿਕਲੀ ਉਹਦੀ ਕੈਪੈਸਿਟੀ ਵੱਧ ਜਾਂਦੀ ਹੈ, ਲੋਡ ਬੇਅਰਿੰਗ ਕੈਪੈਸਿਟੀ।
ਠੀਕ ਹੈ ਜੀ।
ਹਾਂਜੀ
ਮਤਲਬ ਮਜ਼ਬੂਤੀ ਵਾਲਾ ਤਾਂ ਕੋਈ ਉਹ ਟੈਨਸ਼ਨ ਹੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ ਸਫਾਈ ਬਹੁਤ ਜ਼ਿਆਦਾ ਹੈਗੀ, ਤੇ ਇੱਕ ਆਪਣੇ ਲਈ ਆਪਸ਼ਨਲ ਕੋਈ ਵੀ ਆਪਾਂ ਜਦੋਂ ਡਿਜ਼ਾਈਨ ਤਿਆਰ ਕਰਾਉਣਾ, ਜਿਹੜੀ ਵੀ ਚੀਜ਼ ਕਰ ਲਈ ਉਸ ਦੀ ਉਸ ਬਿਲਕੁਲ ਇਨ ਬਿਨ ਸੂਤ ਦੇ ਤੱਕ ਸੇਮ ਜੀ।
ਹਾਂਜੀ ਹਾਂਜੀ, ਬਿਲਕੁਲ 0-0 ਕੰਮ ਹੈ ਜੀ। ਹਾਂਜੀ, ਪਰ ਉਹਦੇ ਲਈ ਥੋੜਾ ਧਿਆਨ ਸਾਨੂੰ ਫਾਊਂਡੇਸ਼ਨ ਵੇਲੇ ਰੱਖਣਾ ਪੈਂਦਾ ਹੈ।
ਜੀ
ਜਦੋਂ ਅਸੀਂ ਨੀਹਾਂ ਭਰ ਰਹੇ ਹਾਂ ਤਾਂ ਸਾਡਾ ਇੰਜੀਨੀਅਰ ਇੱਦਾਂ ਇਨਸ਼ੋਰ ਕਰਦਾ ਹੈ ਕਿ ਬਰਾਬਰ ਮੈਜਰਮੈਂਟਸ ਰਹਿਣ ਸਾਰੀਆਂ ਦੀ।
ਜੀ ਜੀ। ਇੱਕ ਰੂਮ ਇੱਧਰ ਆ ਗਿਆ ਜੀ, ਨਾਲ ਵਾਸ਼ਰੂਮ ਅਟੈਚ ਹੈ।
ਹਾਂਜੀ, ਇਹ ਵਾਸ਼ਰੂਮ ਹੈਗਾ।
ਠੀਕ ਹੈ ਸਰ।
ਤੇ ਲਓ ਵੀ ਦੋਸਤੋ, ਪਹਿਲਾਂ ਤਾਂ
ਆ ਤੁਸੀਂ ਪੇਪਰ ਦੇਖੋਗੇ ਨਾ ਜੀ, ਆ ਹਾਊਸ ਰੈਪ ਹੈ।
ਹਾਂਜੀ,
ਆ ਫਰੇਮ ਲੱਗਾ ਹੋਇਆ ਪਹਿਲੇ ਬਾਹਰੋਂ, ਫਿਰ ਪੇਪਰ ਲੱਗਦਾ ਹੈ, ਫਿਰ ਇੱਕ ਬੋਰਡ ਦੀ ਲੇਅਰ ਲੱਗਦੀ ਹੈ, ਫਿਰ ਫਿਨਿਸ਼ਿੰਗ ਬੋਰਡ ਦੀ ਲੇਅਰ ਲੱਗਦੀ ਹੈ। ਦੋ ਲੇਅਰ ਬਾਹਰੋਂ ਨੇ।
ਠੀਕ ਹੈ,
ਇਦਾਂ ਹੀ ਹੁਣ ਇੱਕ ਜਿਹੜੀ ਜਗ੍ਹਾ ਵਿੱਚ ਹੈਗੀ ਹੈ, ਇੱਥੇ ਇਨਸੂਲੇਸ਼ਨ ਭਰ ਕੇ ਫਿਰ ਅਸੀਂ ਇੱਕ ਬੋਰਡ ਲਾਵਾਂਗੇ। ਇਹ ਜਿੱਦਾਂ ਬਾਥਰੂਮ ਹੈ, ਇੱਥੇ ਫਿਰ ਮੁਰਗਾ ਜਾਲੀ ਲੱਗ ਕੇ ਫਿਰ ਟਾਈਲਾਂ ਪੇਸਟ ਹੋਣਗੀਆਂ ਪਲਸਤਰ ਤੋਂ ਬਾਅਦ।
ਠੀਕ ਹੈ ਜੀ।
ਹਾਂਜੀ।
ਜੀ, ਤੇ ਬਈ ਛੱਤ ਦਾ ਤਾਂ ਚਲੋ ਵੈਸੇ ਛੱਤ 'ਚ ਇਹਨੂੰ ਆਪਾਂ ਕਵਰ ਕਰ ਦਾਂਗੇ ਬਸ ਪੀਓਪੀ ਨਾਲ।
ਹਾਂਜੀ, ਇਹ ਫਾਲ ਸੀਲਿੰਗ ਹੋ ਜਾਏਗੀ ਨੀਚੇ ਇਨਸੂਲੇਸ਼ਨ ਭਰ ਕੇ।
ਠੀਕ ਹੈ ਜੀ,
ਹਾਂਜੀ, ਉਹਦੇ ਨਾਲ ਇਦਾਂ ਕਿ ਕੋਈ ਵੀ ਬਾਹਰੋਂ ਆਵਾਜ਼ ਵੀ ਨਹੀਂ ਆਉਂਦੀ ਔਰ ਹੀਟ ਟਰਾਂਸਫਰ ਨਹੀਂ ਹੁੰਦੀ, ਤਾਂ ਹੀ ਇਹ ਵੈਲ ਥਰਮਲ ਇਨਸੂਲੇਟਿਡ ਘਰ ਨੇ ਔਰ ਤਪਦੇ ਨਹੀਂ ਹੈਗੇ ਬਿਲਕੁਲ ਵੀ।
ਠੀਕ ਹੈ ਜੀ।
ਹਾਂਜੀ।
ਬਈ ਇੱਕ ਹੁਣ ਜੇ ਗੱਲ ਕਰੀਏ ਨਾ ਵਾਟਰ ਦੀ, ਤਾਂ ਤੁਸੀਂ ਦੱਸ ਹੀ ਦਿੱਤਾ ਪ੍ਰੋਬਲਮ ਨਹੀਂ ਹੈਗੀ, ਫਾਇਰ ਪ੍ਰੂਫ ਵੀ ਹੈਗਾ
ਹਾਂਜੀ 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 ਸਾਡੇ ਨਾ ਜਿੱਦਾਂ ਰੇਟਿੰਗ ਹੁੰਦੀ ਹੈ ਸਿਸਟਮ ਦੀ ਨਾ, ਸਾਡੀ ਜਿਹੜੀਆਂ ਇੱਕ ਸਟਰਕਚਰ ਹੈ, ਇਹਨਾਂ ਦੀ 2 ਘੰਟੇ ਦੀ ਫਾਇਰ ਰੇਟਿੰਗ ਹੈ, ਹੈ ਨਾ?
ਜੀ।
ਪੂਰੇ ਸਿਸਟਮ ਦੀ ਰੇਟਿੰਗ ਹੈ। ਜਿੱਦਾਂ ਦੋ ਲੇਅਰ ਬੋਰਡ ਦੀਆਂ ਇਸ ਪਾਸੇ ਲੱਗ ਗਈਆਂ, ਦੋ ਲੇਅਰਾਂ ਇਸ ਪਾਸੇ ਲੱਗ ਗਈਆਂ, ਵਿੱਚ ਇਨਸੂਲੇਸ਼ਨ ਭਰ ਗਈ।
ਜੇ 2 ਘੰਟੇ ਐਂ ਲਗਾਤਾਰ ਅੱਗ ਮਾਰੀ ਜਾਵਾਂਗੇ ਫੇਰ ਕਿਤੇ ਜਾ ਕੇ ਇਹਨੂੰ ਕੋਈ ਨੁਕਸਾਨ ਹੋਣਾ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ।
ਹਾਂਜੀ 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 ਅਦਰਵਾਈਜ਼ ਜਿਹੜਾ ਸਾਡੇ ਕਨਵੈਨਸ਼ਨਲ ਕੰਸਟਰਕਸ਼ਨ ਜਿਹੜੀ ਹੈਗੀ ਹੈ, ਇਹਨਾਂ ਦੀ ਰੇਟਿੰਗ ਬਹੁਤ ਘੱਟ ਹੁੰਦੀ ਹੈ।
ਠੀਕ ਹੈ ਜੀ।
ਉਹਨਾਂ ਦੇ ਕੰਪੈਰੀਟਿਵਲੀ ਬਹੁਤ ਅੱਛੀ ਰੇਟਿੰਗ ਹੈ ਸਾਡੇ ਘਰ ਦੀ।
ਜੀ, ਤੇ ਸਰ ਕਾਸਟ ਦੀ ਵੀ ਗੱਲ ਕਰਾਂਗੇ, ਉਸ ਤੋਂ ਪਹਿਲਾਂ ਨਾ ਇੱਕ ਵਾਰ ਬਾਹਰੋਂ ਵੀ ਦਿਖਾ ਦਈਏ ਐਲੀਵੇਸ਼ਨ ਦੇ ਵਿੱਚ।
ਹਾਂਜੀ
ਐਲੀਵੇਸ਼ਨ ਦੇ ਵਿੱਚ ਬਈ ਇਹ ਕੀ ਪ੍ਰੋਡਕਟ ਲੱਗਿਆ? ਇਹ ਉਹੀ ਬੋਰਡ ਲੱਗਿਆ ਹੋਇਆ ਕੱਟ ਕੇ?
ਹਾਂਜੀ ਭਾਜੀ, ਇਹ ਨਾ ਫਾਈਬਰ ਸੀਮੈਂਟ ਪਲੈਂਕਸ ਹੈ। ਇਹਨਾਂ ਦੇ ਵਿੱਚ ਨਾ ਤੁਸੀਂ ਦੇਖੋਗੇ ਇਹ ਰੇਸ਼ਾ ਹੈ ਤੇ ਇਹਨੂੰ ਜਦੋਂ ਫਾਈਨਲ ਅਸੀਂ ਪੇਂਟ ਪੂੰਟ ਕਰਾਂਗੇ ਤਾਂ ਲੱਕੜ ਦੀ ਤਰ੍ਹਾਂ ਨਜ਼ਰ ਆਉਂਦੇ ਨੇ।
ਠੀਕ ਹੈ ਜੀ। ਥੋੜ੍ਹਾ ਜਿਹਾ ਬਾਈ ਦੂਰੋਂ ਦਿਖਾ ਦੇ, ਬਹੁਤ ਸੋਹਣਾ। ਦੇਖੀ ਜਿਵੇਂ ਟਾਇਲ ਲੱਗੀ ਹੁੰਦੀ ਹੈ ਜਾਂ ਲੱਕੜ ਦਾ ਕੰਮ ਹੋਇਆ ਹੁੰਦਾ, ਅੱਜ ਕੱਲ੍ਹ ਲੂਵਰਸ ਆਉਂਦੇ ਆ, ਉਸ ਤਰੀਕੇ ਨਾਲ ਬਈ ਇਹ ਬਾਹਰੋਂ ਬਹੁਤ ਸੋਹਣੀ ਲੁੱਕ ਆ ਰਹੀ ਹੈ, ਕਿਉਂਕਿ ਹਜੇ ਤਾਂ ਜੇ ਕਹਿ ਦਈਏ 80% ਕੰਪਲੀਟ ਹੋਇਆ ਪ੍ਰੋਜੈਕਟ ਆਪਣਾ, ਪਰ ਜਦੋਂ ਇਹ ਤੇ ਕਲਰ ਵਗੈਰਾ ਹੋਣਾ ਤਾਂ ਇਹਨੇ ਆਪਣੀ ਲੁੱਕ ਹੋਰ ਜ਼ਿਆਦਾ ਸੋਹਣੀ ਦੇਣੀ
ਹਾਂਜੀ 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 ਬਿਲਕੁਲ ਜੀ ਬਿਲਕੁਲ। ਹਾਲੇ ਤਾਂ ਰਾਅ ਹੈਗਾ ਨਾ, ਇਹ ਤੇ ਪਹਿਲੇ ਪ੍ਰਾਈਮਰ ਹੋਊਗਾ, ਫਿਰ ਦੋ ਕੋਟ ਪੇਂਟ ਦੇ ਹੋਣਗੇ, ਫਿਰ ਫਿਨਿਸ਼ਿੰਗ ਆਏਗੀ।
ਜੀ। ਠੀਕ ਹੈ ਜੀ। ਬਾਈ ਹੋਰ ਕੋਈ ਜੇ ਗੱਲ ਕਰੀਏ, ਪਿਛਲੀ ਵੀਡੀਓ ਵੀ ਆਪਾਂ ਕਰੀ, ਬਹੁਤ ਸਾਰੇ ਜਿਹੜੇ ਸਵਾਲ ਸੀ ਉਹਨਾਂ 'ਚ ਕੋਈ ਇੱਕ।
ਹਾਂਜੀ ਹਾਂਜੀ, ਲੋਕੀ ਜਿੱਦਾਂ ਉਹਨਾਂ ਨੂੰ ਥੋੜਾ ਸਿਕਿਉਰਿਟੀ ਦਾ ਇਸ਼ੂ ਰਹਿੰਦਾ ਹੈ ਕਿ ਹਾਂ ਵੀ ਯਾਰ ਚੋਰ ਨਾ ਵੜ ਜਾਣ ਅੰਦਰ, ਹੈ ਨਾ ਜੀ? ਅੱਜ ਕੱਲ੍ਹ ਜਿੱਦਾਂ ਚੋਰਾਂ ਨੇ ਆਉਣਾ ਹੈ, ਤੁਸੀਂ ਦੇਖੋ ਕੰਧ ਤੋਂ ਕਦੀ ਚੋਰ ਨਹੀਂ ਆਉਂਦਾ, ਚੋਰ ਆਉਂਦਾ ਦਰਵਾਜ਼ੇ ਤੋਂ, ਜਿਹਨੂੰ ਜ਼ਿਆਦਾ ਸੌਖਾ ਹੈ ਤੋੜਨਾ, ਹੈ ਨਾ?
ਠੀਕ ਹੈ ਜੀ।
ਉੱਦਾਂ ਫਿਰ ਸਾਡੇ ਸਟੀਲ ਦੇ ਮੈਂਬਰਸ ਬਹੁਤ ਡੈਂਸ ਹੁੰਦੇ ਆ, ਫਿਰ ਚਾਰ ਬੋਰਡ ਲੱਗ ਗਏ, ਹੈ ਨਾ, ਵਿੱਚ ਪੇਪਰ ਆ ਗਿਆ ਆ, ਵਿੱਚ ਇਨਸੂਲੇਸ਼ਨ ਭਰੀ ਹੋਣੀ ਹੈ, ਤੇ ਇੰਨਾ ਸੌਖਾ ਹੈ ਨਹੀਂ ਹੈਗਾ ਵਾ। ਉਹਦਾ ਥੋੜਾ ਸਾਈਕੋਲੋਜੀ ਬਣੀ ਹੋਈ ਹੈ।
ਇੱਕ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਮੈਨੂੰ ਦੱਸ ਰਹੇ ਸੀਗੇ ਵੀ ਜੇ ਇਹਨੂੰ ਹੱਥ ਲਾ ਲਿਆ 2 ਦਿਨ ਤੱਕ ਖੁਰਕੀ ਨਹੀਂ ਜਾਂਦੀ ਹੈਗੀ, ਮਤਲਬ ਜੇ ਚੋਰ ਇਹਨੂੰ ਕੋਈ ਪੰਗਾ ਲਊਗਾ ਤਾਂ ਉਹ ਵੀ ਇਹ ਵੀ ਚੀਜ਼ ਦਾ ਕਵਰ ਕਰਨਾ, ਕਿਉਂਕਿ ਇਹਦਾ ਆਪਾਂ ਕਵਰ ਕਰ ਦਿੰਦੇ ਆ, ਮੁੰਡੇ ਸਾਰੇ ਕਹਿੰਦੇ ਪ੍ਰੋਟੈਕਸ਼ਨ ਨਾਲ ਕੰਮ ਕਰਦੇ ਨੇ ਇਹ ਚੀਜ਼।
ਹਾਂਜੀ ਹਾਂਜੀ, ਉਹ ਫਿਰ ਥੋੜਾ ਇਦਾਂ ਹੈਗਾ। ਹਾਂਜੀ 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 ਹਾਂਜੀ
ਬਈ ਹੁਣ ਕਾਸਟ ਦੀ ਗੱਲ ਕਰੀਏ
ਭਾਜੀ, ਕਾਸਟ ਜਿਹੜੀ ਥੋੜਾ ਪ੍ਰੀਮੀਅਮ ਸੈਗਮੈਂਟ ਹੈ, ਹਨਾ, ਮਤਲਬ ਜੋ ਫਿਨਿਸ਼ਿੰਗ ਪ੍ਰੋਡਕਟ ਹੈ ਸਾਡਾ, ਤੁਸੀਂ ਮੰਨੋ ਕਿ ਕੋਠੀ ਜਿੱਦਾਂ 2000 ਫੁੱਟ ਤੋਂ ਸਟਾਰਟ ਹੋ ਜਾਂਦੀ ਹੈ, 2000 ਚ ਸਾਰਾ ਅਸੀਂ ਕੰਮ ਕਰ ਦਿੰਦੇ ਹਾਂ।
ਜੀ। ਠੀਕ,
ਸਿਰਫ ਇਹ ਜਿਹੜਾ ਫਾਊਂਡੇਸ਼ਨ ਵਾਲਾ ਪਾਰਟ ਹੈ, ਇਹ ਜਿੱਦਾਂ ਕਿਤੇ ਦੂਰ ਬਾਹਰ ਬਣਨਾ ਹੈ, ਸਾਡੇ ਰਿਸੋਰਸਿਸ ਨਹੀਂ ਹੁੰਦੇ ਉੱਥੇ ਰੇਤੇ।
ਮਤਲਬ ਜੇ ਕਹਿ ਦਈਏ ਨਿਉਆਂ ਤੇ ਪਲੰਥ ਬੀਮ ਤੱਕ ਉਹ ਕਸਟਮਰ ਦਾ ਹੋਊਗਾ, ਉਸ ਤੋਂ ਇਲਾਵਾ 2000 ਚ ਆਪਾਂ ਪ੍ਰੋਜੈਕਟ ਤਿਆਰ ਕਰ ਦਿੰਦੇ, ਸਟਾਰਟ ਹੋ ਜਾਂਦਾ।
ਹਾਂ, ਉਹ ਕਸਟਮਰ ਦਾ। ਹਾਂਜੀ ਹਾਂਜੀ, ਉਹ ਸਟਾਰਟ ਹੋ ਜਾਂਦਾ, ਅਪਰ ਐਂਡ ਕੋਈ ਨਹੀਂ ਹੈਗਾ ਅੱਜ ਕੱਲ।
ਪਰ ਨਾਰਮਲ ਜੇ ਮੈਂ ਦੇਖਦਾ ਜੀ ਟ੍ਰੈਡੀਸ਼ਨਲ ਮੈਥਡ ਰਾਹੀਂ ਵੀ 1600 1800 ਤੇ ਨਾਰਮਲ ਸਟਾਰਟ ਹੁੰਦਾ, ਜੇ ਵਧੀਆ ਕੰਮ ਕਰਾਉਣਾ 2200 2500 ਤੇ ਜਾਂਦਾ ਜੀ।
ਹਾਂਜੀ ਹਾਂ ਹਾਂਜੀ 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 ਹਾਂਜੀ, ਪਹੁੰਚ ਜਾਂਦਾ, ਪਹੁੰਚਦਾ ਭਾਜੀ।
ਤਾਂ ਆਪਣਾ ਵੀ 2500 ਤੱਕ ਦਾ, ਮਤਲਬ ਜੋ ਮਰਜ਼ੀ ਕਿਚਨ ਜੋ ਵੀ ਅੰਦਰ ਪ੍ਰੋਜੈਕਟ ਲਾਉਣਾ ਤਾਂ ਆਪਾਂ ਉਵੇਂ ਹੀ ਲਵਾ ਸਕਦੇ ਸਾਰਾ।
ਹਾਂਜੀ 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 ਹਾਂਜੀ, ਉਹ ਸਾਰਾ ਜਿੱਦਾਂ ਜੋ ਕਨਵੈਨਸ਼ਨਲ ਹੋ ਹੀ ਰਿਹਾ ਉਦਾਂ ਹੀ ਹੋਊਗਾ।
ਠੀਕ ਹੈ ਜੀ।
ਬਸ ਇਦਾਂ ਕਿ ਥੋੜਾ ਜਿਹਾ ਝਾਕਾ ਜਿਹਾ ਹੁੰਦਾ ਹੈ ਲੋਕਾਂ ਨੂੰ ਕਿ ਨਵਾਂ ਪ੍ਰੋਡਕਟ ਹੈ, ਇਸ 'ਚ ਪਤਾ ਨਹੀਂ ਕਿੱਦਾਂ ਕੰਮ ਹੋਊਗਾ ਥੋੜਾ।
ਤੇ ਜੀ ਬਾਈ, ਹੁਣ ਲਗਭਗ ਜਿਵੇਂ ਤੁਸੀਂ ਦੱਸ ਰਹੇ, ਪੂਰੇ ਇੰਡੀਆ 'ਚ ਆਪਣੇ ਕਿੰਨੀ ਕੁ ਜਗ੍ਹਾ ਤੇ ਪ੍ਰੋਜੈਕਟ ਚੱਲ ਰਿਹਾ ਇਸ ਟਾਈਮ?
ਹਾਂਜੀ। ਕਰੰਟਲੀ ਅਸੀਂ ਗੁਜਰਾਤ ਕੰਮ ਕਰ ਰਹੇ ਹਾਂ, ਗੋਧਾਵੀ ਹੈ, ਉੱਥੇ ਸਕੂਲ ਬਣਾ ਰਹੇ ਹਾਂ, 3 ਮੰਜ਼ਲੀ ਸਕੂਲ ਹੈ।
ਕਿਆ ਬਾਤ ਹੈ,
ਹਾਂਜੀ, ਇੱਕ ਮੇਰਠ ਕੰਮ ਕਰ ਰਹੇ ਹਾਂ, ਉਹ ਵੀ ਹੋਟਲ ਹੈ, ਉਹਦੇ ਵੀ 3 ਫਲੋਰ ਨੇ, ਹਨਾ। ਮਥੁਰਾ ਹੁਣੇ ਘਰ ਬਣਾ ਕੇ ਆਏ ਹਾਂ ਅਸੀਂ, ਤੇ ਚੇਨਈ ਕੰਮ ਕਰ ਰਹੇ ਹਾਂ, ਚੇਨਈ ਅਸੀਂ ਫਿਲਮ ਸੈੱਟ ਬਣਾ ਰਹੇ ਹਾਂ ਇੱਕ।
ਕਿਆ ਬਾਤ ਹੈ ਜੀ।
ਹਾਂਜੀ, ਅਸੀਂ 2 ਸਾਲ ਪਹਿਲੇ ਵੀ ਚੇਨਈ ਕੰਮ ਕਰਕੇ ਆਏ ਸੀਗਾ, ਉਦੋਂ ਨਾਲ ਦੀ ਨਾਲ ਉੱਥੇ ਸਾਈਕਲੋਨ ਆ ਗਿਆ ਸੀਗਾ ਤੇ ਬਿਲਡਿੰਗ ਦੀ ਪਰਫਾਰਮੈਂਸ ਬਹੁਤ ਵਧੀਆ ਰਹੀ ਹੈ।
ਠੀਕ ਹੈ ਜੀ।
ਤੇ ਕਲਾਇੰਟ ਦਾ ਫੋਨ ਆਇਆ ਸਾਈਕਲੋਨ ਬਰਸਾਤਾਂ ਤੋਂ ਬਾਅਦ ਉੱਥੇ ਜਦੋਂ ਪਿੱਛੇ ਇੰਨਾ ਕੰਮ ਖਰਾਬ ਹੋਇਆ ਸੀਗਾ, ਤੇ ਉਹ ਬਹੁਤ ਖੁਸ਼ ਸੀਗੇ। ਤਾਂ ਉਸੇ ਬਿਲਡਿੰਗ ਦੀ ਪਰਫਾਰਮੈਂਸ ਦੇਖ ਕੇ ਉਹਨਾਂ ਨੇ ਹੁਣ ਸਾਨੂੰ ਜਿਹੜਾ ਨਵਾਂ ਅਸੀਂ ਫਿਲਮ ਸੈੱਟ ਸ਼ੁਰੂ ਕਰਨਾ ਹੈ, ਤੇ ਉਹ ਇਸੀ ਕਰਕੇ ਪ੍ਰੋਜੈਕਟ ਆਇਆ।
ਜੇ ਕਹਿ ਦਈਏ ਦੂਜੇ ਦਾ ਵੀ ਛੱਤਾਂ ਉੱਡ ਗਈਆਂ ਸੀਗੀਆਂ, ਪਰ ਇਹ ਉਵੇਂ ਦੀ ਤੋਵੇਂ ਖੜਾ ਰਿਹਾ।
ਹਾਂਜੀ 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 ਹਾਂਜੀ
ਠੀਕ ਹੈ ਬਾਈ ਜੀ। ਤੇ ਬਾਈ ਜੇ ਹੁਣ ਅਖੀਰ ਤੇ ਜੇ ਗੱਲ ਕਰੀਏ, ਕਲਾਇੰਟ ਨੇ ਜੇ ਤੁਹਾਡੇ ਨਾਲ ਟੱਚ ਕਰਨਾ, ਇੱਕ ਤਾਂ WhatsApp number screen ਤੇ ਆਪਾਂ ਦਿੱਤਾ ਹੀ ਹੋਇਆ ਹੈਗਾ।
ਹਾਂਜੀ ਹਾਂਜੀ।
ਆਪਣਾ ਆਫਿਸ ਕਿੱਥੇ ਕਿੱਥੇ ਰਹਿ ਗਿਆ?
ਸਰ, ਆਫਿਸ ਸਾਡੇ ਮਲਟੀਪਲ ਸਟੇਟਸ 'ਚ ਹੈ। ਨੋਇਡਾ ਆਫਿਸ ਹੈਗਾ, ਇੱਦਾਂ ਅਹਿਮਦਾਬਾਦ ਆਫਿਸ ਹੈ, ਮੋਹਾਲੀ ਆਫਿਸ ਹੈਗਾ, ਡੇਰਾਬੱਸੀ ਸਾਡੀ ਫੈਕਟਰੀ ਹੈ। ਅਸੀਂ ਸਾਰਾ ਮਤਲਬ ਸੈਂਟਰਲਾਈਜ਼ਡ ਕਰ ਰਹੇ ਹਾਂ, ਤਾਂ ਡੇਰਾਬੱਸੀ ਤੋਂ ਹੀ ਅਸੀਂ ਕੰਟਰੋਲ ਕਰਾਂਗੇ। ਉੱਥੇ ਸਾਡੀ ਡੋਰ ਵਿੰਡੋ ਦੀ ਮੈਨੂਫੈਕਚਰਿੰਗ ਵੀ ਹੈ, UPVC ਦੇ ਦਰਵਾਜ਼ੇ ਬਣਾਉਂਦੇ ਹਾਂ ਅਸੀਂ, ਸਾਡੀ ਫੈਕਟਰੀ ਉੱਥੇ ਹੀ ਹੈਗੀ ਹੈ।
ਠੀਕ ਹੈ ਜੀ,
ਤੇ ਜਿਹੜਾ ਪ੍ਰੀਮੀਅਮ ਐਲੂਮੀਨੀਅਮ ਹੈਗਾ ਉਹਦਾ ਵੀ ਕੰਮ ਕਰਦੇ ਹਾਂ ਅਸੀਂ, ਤੇ ਸਾਰੀਆਂ ਚੀਜ਼ਾਂ ਉੱਥੇ ਹੀ ਹੈ।
ਠੀਕ ਹੈ ਜੀ। ਮਤਲਬ ਵਿਦ ਮਟੀਰੀਅਲ 'ਚ ਫੁੱਲ ਕੰਮ ਕਰਾਉਣਾ, ਬਸ ਵੀ ਆਪਦਾ ਨਿਉਂ ਦੇ ਖਰਚੇ ਤੋਂ ਬਿਨਾ ਦੂਜਾ ਜਿੰਨੇ 'ਚ ਆਪਣਾ ਰੇਟ ਹੋ ਗਿਆ, ਸਾਰਾ ਕੁਝ ਉਹਦੇ ਵਿੱਚ ਐਗਰੀਮੈਂਟ 'ਚ ਲਿਖਿਆ ਜਾਊਗਾ ਤੇ ਉਹ ਸਾਰਾ ਕਰ ਦਊਂਗਾ
ਹਾਂਜੀ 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 ਹਾਂਜੀ। ਕੱਲੀ ਕੱਲੀ ਚੀਜ਼ ਮੈਂਸ਼ਨਡ ਹੋਏਗੀ, ਕਿਹੜੀ ਟਾਇਲ ਲੱਗਣੀ ਹੈ, ਕਿਹੜਾ ਨਲਕਾ ਲੱਗਣਾ ਹੈ, ਹਰ ਚੀਜ਼ ਐਗਰੀਮੈਂਟ 'ਚ ਮੈਂਸ਼ਨ ਹੋਏਗੀ। ਜਿੱਦਾਂ ਵਾਇਰ ਪੈਣੀ ਹੈ, ਇਲੈਕਟ੍ਰੀਕਲ ਦੇ ਸਵਿਚ ਲੱਗਣੇ ਨੇ, ਸਾਰੀਆਂ ਚੀਜ਼ਾਂ ਮੈਂਸ਼ਨਡ ਹੋਣਗੀਆਂ।
ਜੀ। ਤੇ ਲਓ ਵੀ ਦੋਸਤੋ, ਜੇਕਰ ਨਾ ਕਹਿੰਦੇ ਹੁੰਦੇ ਨਾ ਨਾਰਮਲ ਜਿਹਾ ਸਮਾਂ ਲੱਗਦਾ ਵੀ ਐਂ ਨਹੀਂ ਹੈਗਾ, ਸਾਲ ਤੁਹਾਨੂੰ ਘਰ ਦੀ ਵੇਟ ਕਰਨੀ ਪਊਗੀ ਤੇ
ਨਹੀਂ ਨਹੀਂ, ਇਹ ਥੋੜਾ ਜ਼ਿਆਦਾ ਫਾਸਟ ਹੈਗਾ, ਟਾਈਮ ਘੱਟ ਲੱਗਦਾ ਇਹਨਾਂ 'ਚ।
ਟਾਈਮ ਘੱਟ ਲੱਗਦਾ।
ਹਾਂਜੀ
ਦੂਜੀ ਗੱਲ, ਪ੍ਰੀਮੀਅਮ ਦੇ ਵਿੱਚ ਮਤਲਬ ਜਿਹੜਾ ਵੀ ਘਰ ਇਹ ਬਾਈ ਹੋਰੀ ਬਣਾਉਂਦੇ ਨੇ, ਉਹਦੀ ਜਿਹੜੇ ਲੁੱਕ ਆ ਨਾ, ਫਿਨਿਸ਼ਿੰਗ ਹੈ, ਬਹੁਤ ਜ਼ਿਆਦਾ ਸਾਫ਼ ਸੁਥਰੀ ਹੁੰਦੀ ਹੈ। ਇਹ ਇੱਕ ਪ੍ਰੋਡਕਟ ਤੁਹਾਨੂੰ ਤਾਂ ਦਿਖਾਇਆ ਵੀ ਬਣਦਾ ਕਿਵੇਂ ਆ, ਲੋਕਾਂ ਨੂੰ ਸਮਝ ਆ ਜੇ ਪ੍ਰੋਜੈਕਟ ਹੁੰਦਾ ਕੀ ਆ, ਪ੍ਰੋਡਕਟ ਹੁੰਦਾ ਕੀ ਆ।
ਹਾਂਜੀ ਹਾਂਜੀ ਹਾਂਜੀ। ਮੈਂ ਤੁਹਾਨੂੰ ਇੱਕ ਹੋਰ ਤੁਹਾਨੂੰ ਇਹਦਾ ਬੈਨੀਫਿਟ ਦੱਸਾਂ। ਤੁਸੀਂ ਆਹ ਦੇਖੋ, ਸਾਡੇ ਇਹ ਮਕਾਨ ਦੇ ਪਿੱਛੇ ਪੁਰਾਣਾ ਕਿਸੇ ਦਾ ਮਕਾਨ ਬਣਿਆ ਹੋਇਆ, ਆਹ ਦੇਖੋ ਪੱਪੜੀ ਉਤਰਦੀ ਹੈ ਨਾ ਤੁਸੀਂ।
ਜੀ।
ਹੁਣ ਸਾਡੇ ਘਰਾਂ 'ਚ ਜਿੱਦਾਂ ਇਹ ਘਰ ਹੈ, ਇਹਦੀ 50 ਸਾਲ ਦੀ ਗਾਰੰਟੀ ਹੈ, ਨਾ ਸਲਾਬਾ ਔਰ ਸ਼ੌਰਾ ਬਿਲਕੁਲ ਵੀ। ਮਤਲਬ ਤੁਸੀਂ ਦੇਖੋ ਨਾ, ਆਉਣ ਦਾ ਚਾਂਸ ਹੀ ਨਹੀਂ ਹੈ ਇਸ ਕੰਸਟਰਕਸ਼ਨ 'ਚ। ਸਟੀਲ ਦਾ ਫਰੇਮ ਹੈ, ਉੱਤੋਂ ਸੀਮੈਂਟ ਬੋਰਡ ਲੱਗਿਆ, ਮੋਰੋ ਫਿਨਿਸ਼ਿੰਗ ਵਾਲਾ ਜਿਪਸਮ ਬੋਰਡ ਲੱਗ ਜਾਣਾ ਸਾਡਾ, ਉਹਦੀ ਜੁਆਇੰਟਿੰਗ ਟੇਪਿੰਗ ਕਰਨੀ ਹੈ, ਤੇ ਲੌਂਗ ਲਾਈਫ ਮਤਲਬ ਇੱਦਾਂ ਹੀ ਰਹੂਗਾ।
ਜੀ।
ਔਰ ਹਾਂਜੀ, ਮਤਲਬ ਇਹ ਸਲਾਬਾ ਸਲੂਬਾ ਪਿਓਰ, ਮਤਲਬ ਆਏ ਸਰ ਚਾਂਸ ਹੀ ਨਹੀਂ ਆਉਣ ਦਾ।
ਕਿੰਨੀ 50 ਸਾਲ ਦੀ ਗਾਰੰਟੀ ਬਈ? ਠੀਕ ਹੈ ਜੀ, ਕਿਆ ਬਾਤ ਹੈ।
ਹਾਂਜੀ। ਫਿਰ ਔਰ ਪੇਂਟ ਦੀ ਲਾਈਫ ਬਹੁਤ ਅੱਛੀ ਹੈ। ਜਿੱਦਾਂ ਇੰਟੀਰੀਅਰ ਪੇਂਟ ਹੈਗੇ ਆ, ਜਿੱਦਾਂ ਆਮ ਘਰਾਂ 'ਚ ਜਿੱਦਾਂ 7 5-7 ਸਾਲ ਬਾਅਦ ਲੋੜ ਪੈ ਜਾਂਦੀ ਹੈ, ਉਹਦੇ 15-15 ਸਾਲ, 18-18 ਸਾਲ ਇੰਟੀਰੀਅਰ ਦਾ ਪੇਂਟ ਬਿਲਕੁਲ ਉਦਾਂ ਦਾ ਹੀ ਰਹੂਗਾ। ਪੇਂਟ ਖਰਾਬ ਹੀ ਸਲਾਬੇ ਸਲੂਬੇ ਨਾ ਹੁੰਦਾ, ਉਦਾਂ ਅਦਰਵਾਈਜ਼ ਜਾਂਦਾ ਹੀ ਨਹੀਂ ਹੈ ਕਿਤੇ।
ਠੀਕ ਹੈ ਜੀ।
ਤੇ ਲਓ ਵੀ ਦੋਸਤੋ, ਪਤਾ ਕਰ ਲਓ ਬਾਈ ਉਹਨਾਂ ਦਾ ਨੋਟ ਨੰਬਰ ਸਕਰੀਨ ਤੇ ਦਿੱਤਾ। ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੁਐਰੀ ਹੈ, ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ, ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਪਰ ਇੱਕ ਚੀਜ਼ ਜ਼ਿਹਨ 'ਚ ਜ਼ਰੂਰ ਰੱਖਿਓ, ਕਈ ਵਾਰ ਆਪਾਂ ਨੂੰ ਕੀ ਹੁੰਦਾ ਨਾ ਵੀ ਸਟਰਕਚਰ ਛੇਤੀ ਬਣ ਜਾਂਦਾ ਤਾਂ ਘੱਟ ਖਰਚ ਦੇ ਵਿੱਚ ਬਣੂਗਾ। ਪ੍ਰੀਮੀਅਮ ਜੇ ਕਹਿ ਦਈਏ ਆਪਾਂ ਸਰਵਿਸ ਲੈਣੀ ਹੈ, ਪ੍ਰੀਮੀਅਮ ਕੁਆਲਿਟੀ ਦਾ ਘਰ ਬਣਾਉਣਾ, ਤਾਂ ਬਾਈ ਹੋਰਾਂ ਨਾਲ ਜ਼ਰੂਰ ਕੰਟੈਕਟ ਕਰਿਓ
ਹਾਂਜੀ ਹਾਂਜੀ ਹਾਂਜੀ, ਮਤਲਬ ਇਸ 'ਚ ਕੋਈ ਵੀ ਜੁਗਾੜ ਵਾਲਾ ਕੰਮ ਨਹੀਂ ਹੈਗਾ, ਸਾਰਾ ਡਿਜ਼ਾਈਨਰ ਨੇ ਡਿਜ਼ਾਈਨ ਕੀਤਾ ਸਟਰਕਚਰ, ਹੈ ਨਾ।
ਵੀ।
ਉਹ ਕੈਨੇਡੀਅਨ ਮਸ਼ੀਨ ਹੈ, ਕੈਨੇਡੀਅਨ ਸੌਫਟਵੇਅਰਸ ਨੇ, ਹੈ ਨਾ, ਜਿਨ੍ਹਾਂ ਦੇ ਸਾਰਾ ਕੰਮ ਹੁੰਦਾ ਹੈ ਤੇ ਮਸ਼ੀਨ ਨੇ ਘਰ ਬਣਾ ਕੇ ਦੇਣਾ ਹੈ। ਫਿਰ ਉਹਨਾਂ 'ਚ ਜਿੱਦਾਂ ਅਸੀਂ ਦੀਵਾਰ ਦੀ ਪ੍ਰੋਡਕਸ਼ਨ ਕਰਦੇ ਹਾਂ, ਤੁਸੀਂ ਅੱਜ ਮੈਂ ਤੁਹਾਨੂੰ ਡਰਾਇੰਗ ਦਿਖਾਊਂਗਾ, ਤਾਂ ਉਹਦੇ ਥੱਲੇ ਨਾ ਸਟੇਟਸ ਲਿਖਿਆ ਹੁੰਦਾ ਦੀਵਾਰ ਦਾ ਕਿ ਇਹ ਦੀਵਾਰ ਤੇ ਇੰਨਾ ਲੋਡ ਪਾਇਆ, ਇਹ ਪਾਸ ਹੈ, ਹੈ ਨਾ।
ਠੀਕ ਹੈ।
ਤਾਂ ਮਤਲਬ ਬੜਾ ਹਾਈ ਟੈਕ ਸਿਸਟਮ ਹੈ। ਮਤਲਬ ਹੁਣ ਜਿਹੜਾ ਬਾਹਰ ਰਹਿੰਦੇ ਨੇ, ਆਸਟ੍ਰੇਲੀਆ ਕਾਫੀ ਜ਼ਿਆਦਾ ਕੰਮ ਹੁੰਦਾ ਹੈ ਸੇਮ ਕੰਸਟਰਕਸ਼ਨ ਦਾ, ਇੱਦਾਂ ਥੋੜਾ।
ਮਤਲਬ ਸਭ ਤੋਂ ਜ਼ਿਆਦਾ ਆਸਟ੍ਰੇਲੀਆ 'ਚ ਬਾਈ ਇਹਦੇ ਨਾਲ ਦੇ ਘਰ ਬਣੇ।
ਹਾਂਜੀ, ਉੱਥੇ ਪਹਿਲੇ ਵੁੱਡ ਜ਼ਿਆਦਾ ਫਰੇਮ ਕਰਦੇ ਸੀ, ਜਦੋਂ ਅੱਗ ਉੱਗ ਲੱਗੀ ਹੈ ਉੱਥੇ ਜੰਗਲਾਂ 'ਚ, ਤਾਂ ਫਿਰ ਉਹਨਾਂ ਦੇ ਆਰਕੀਟੈਕਟ ਦੀ ਐਸੋਸੀਏਸ਼ਨ ਨੇ ਇਹ ਡਿਸਾਈਡ ਕੀਤਾ ਕਿ ਅਸੀਂ ਸਟੀਲ ਫਰੇਮ ਤੇ ਜਾਣਾ ਸ਼ੁਰੂ ਕਰਾਂਗੇ, ਤੇ ਹੁਣ ਕਾਫੀ ਜ਼ਿਆਦਾ ਘਰ ਬਣਦੇ ਨੇ।
ਠੀਕ ਹੈ ਬਾਈ।
ਹਾਂਜੀ, Thank you ਭਾਜੀ।
ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਦੋਸਤੋ।